ਇਸ ਗੱਲ ਵਿੱਚ ਕੋਈ ਦੋ ਰਾਇ ਨਹੀਂ ਕਿ ਭਾਰਤ ਵਰਗਾ ਦੇਸ਼ ਦੁਨੀਆ ਦੇ ਨਕਸ਼ੇ ਤੇ ਹੋਰ ਕੋਈ ਨਹੀਂ, ਪਰ ਭਾਰਤ ਦੇ ਪਿੱਛੇ ਜਾਣ ਦਾ ਸਭ ਤੋਂ ਵੱਡਾ ਕਾਰਨ ਜੇ ਮੰਨਿਆ ਜਾਵੇ ਤਾਂ ਇੱਕ ਹੈ, ਉਹ ਹੈ ਕਰਪਟ ਲੀਡਰ ਤੇ ਰਿਸ਼ਵਤਖੋਰ ਅਧਿਕਾਰੀ ਕਰਮਚਾਰੀ। ਪੰਜੇ ਉਂਗਲਾਂ ਇੱਕ ਸਾਰ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਆਪਣੇ ਦੇਸ਼ ਦੇ ਵਿੱਚ ਰਿਸ਼ਵਤ ਦਾ, ਕਰਪਸ਼ਨ ਦਾ ਬੋਲਬਾਲਾ ਹੈ। ਇਸ ਕਰਕੇ ਹੀ ਆਪਣਾ ਭਾਰਤ ਪਿੱਛੇ ਹੈ, ਨਹੀਂ ਤਾਂ ਅੱਜ ਆਪਣੇ ਦੇਸ਼ ਨੂੰ ਸੁਪਰੀਮ ਪਾਵਰ ਹੋਣ ਤੋਂ ਕੋਈ ਨਹੀਂ ਰੋਕ ਸਕਦਾ ਸੀ। ਪਰ ਅਫਸੋਸ ਕਿ ਮਾੜੇ ਲੀਡਰਾਂ ਕਾਰਨ ਦੇਸ਼ ਪਿੱਛੇ ਚਲਿਆ ਗਿਆ। ਦੇਸ਼ ਦੇ ਵਿੱਚ ਭੁੱਖਮਰੀ ਹੈ, ਗਰੀਬੀ ਹੈ, ਪਰ ਜੇ ਇਹ ਸੋਚਿਆ ਜਾਵੇ ਕਿ ਦੇਸ਼ ਦੇ ਵਿੱਚ ਕੋਈ ਕਮੀ ਨਹੀਂ, ਦੇਸ਼ ਦੇ ਲੋਕ ਬੜੇ ਮਿਹਨਤੀ ਨੇ, ਇਹ ਦੇਸ਼ ਹੀ ਮਹਾਨ ਨਹੀਂ, ਇਸ ਦੀ ਧਰਤੀ ਵੀ ਮਹਾਨ ਹੈ, ਪਰ ਕਰਪਟ ਲੀਡਰਾਂ ਨੇ, ਰਿਸ਼ਵਤਖੋਰ ਅਧਿਕਾਰੀਆਂ ਨੇ ਇਸ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ। ਸੋ ਅੱਜ ਦੀ ਕਹਾਣੀ ਵੀ ਇਸੇ ਗੱਲ ਨਾਲ ਸੰਬੰਧਿਤ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਗੋਰਖਪੁਰ, ਇਸ ਦਾ ਇੱਕ ਪਿੰਡ ਹੈ ਵਡਹੱਟ, ਇੱਥੋਂ ਦੀ ਰਹਿਣ ਵਾਲੀ ਇੱਕ ਕੁੜੀ, ਗੱਲ ਹੈ ਦੋ ਹਜ਼ਾਰ ਅਠਾਰਾਂ ਦੀ। ਉਸ ਦਾ ਵਿਆਹ ਹੁੰਦਾ ਹੈ ਪਿੰਡ ਦੇ ਮੁੰਡੇ ਦੇ ਨਾਲ, ਤਾਂ ਇਹਨਾਂ ਦੀ ਜ਼ਿੰਦਗੀ ਬੜੀ ਅੱਛੀ ਚੱਲ ਰਹੀ ਹੁੰਦੀ ਹੈ। ਘਰੇ ਗਰੀਬੀ ਤਾਂ ਹੁੰਦੀ ਹੈ, ਪਰ ਜ਼ਿੰਦਗੀ ਵਧੀਆ ਬਤੀਤ ਹੁੰਦੀ ਹੈ। ਜਦੋਂ ਹੁਣ ਜ਼ਿੰਮੇਵਾਰੀਆਂ ਦਾ ਅਹਿਸਾਸ ਹੁੰਦਾ, ਜ਼ਿੰਮੇਵਾਰੀਆਂ ਦਾ ਭਾਰ ਮੁੰਡੇ ਉੱਤੇ ਪੈਂਦਾ ਹੈ, ਤਾਂ ਉਹ ਸੋਚਦਾ ਹੈ ਕਿ ਬਾਹਰ ਜਾ ਕੇ ਕੋਈ ਨੌਕਰੀ ਕੀਤੀ ਜਾਵੇ ਜਿਸ ਨਾਲ ਘਰ ਦਾ ਗੁਜ਼ਾਰਾ ਵਧੀਆ ਹੋਵੇ। ਹੁਣ ਇਹ ਮੁੰਡਾ ਮੁੰਬਈ ਦੇ ਵਿੱਚ ਜਾਂਦਾ ਤੇ ਇੱਕ ਕਾਰਖਾਨੇ ਦੇ ਵਿੱਚ ਨੌਕਰੀ ਕਰਦਾ ਹੈ, ਉੱਥੇ ਹੀ ਰਹਿੰਦਾ ਹੈ। ਜਦੋਂ ਕਦੇ ਛੁੱਟੀ ਮਿਲਦੀ ਹੈ ਉਦੋਂ ਆਪਣੇ ਘਰ ਆਉਂਦਾ, ਨਹੀਂ ਜ਼ਿਆਦਾਤਰ ਇਹ ਮੁੰਬਈ ਦੇ ਵਿੱਚ ਰਹਿੰਦਾ ਹੈ। ਵਿਆਹ ਨੂੰ ਜਦੋਂ ਤਿੰਨ ਸਾਲ ਹੋ ਜਾਂਦੇ ਆ ਤਾਂ ਇਹ ਮੁੰਡਾ ਬਿਮਾਰ ਰਹਿਣ ਲੱਗਦਾ ਹੈ ਤੇ ਬਿਮਾਰੀ ਦੇ ਕਾਰਨ ਇਸ ਦੀ ਮੌਤ ਹੋ ਜਾਂਦੀ ਹੈ। ਪਰ ਕਿਸੇ ਨੂੰ ਵੀ ਇਹ ਨਹੀਂ ਪਤਾ ਸੀ ਕਿ ਇਸ ਨੂੰ ਕੀ ਬਿਮਾਰੀ ਸੀ, ਕਿਉਂਕਿ ਜ਼ਿਆਦਾਤਰ ਪਿੰਡਾਂ ਦੇ ਵਿੱਚ ਟੈਸਟ ਨਹੀਂ ਕਰਵਾਏ ਜਾਂਦੇ। ਇਹ ਪਿਛੜਿਆ ਹੋਇਆ ਇਲਾਕਾ ਹੈ, ਪਛੜਿਆ ਹੋਇਆ ਇਲਾਕਾ ਸੀ, ਜਿੱਥੇ ਜ਼ਿਆਦਾਤਰ ਇਸ ਗੱਲ ਤੇ ਧਿਆਨ ਨਹੀਂ ਦਿੱਤਾ ਜਾਂਦਾ ਕਿ ਕੋਈ ਟੈਸਟ ਕਰਵਾਇਆ ਜਾਵੇ ਜਾਂ ਦੇਖਿਆ ਜਾਵੇ ਕੀ ਬਿਮਾਰੀ ਹੈ। ਜਦੋਂ ਕਰੋਨਾ ਕਾਲ ਦੇ ਵਿੱਚ ਵੀ ਲੋਕਾਂ ਦੀ ਮੌਤ ਹੋ ਜਾਂਦੀ ਸੀ, ਉਦੋਂ ਵੀ ਕਈ ਲੋਕ ਤਾਂ ਟੈਸਟ ਨਹੀਂ ਕਰਵਾਉਂਦੇ ਸੀ, ਪਤਾ ਹੀ ਨਹੀਂ ਲੱਗਦਾ ਸੀ ਕਿ ਉਹਨਾਂ ਦੀ ਮੌਤ ਕਿਉਂ ਹੋ ਗਈ। ਇੱਥੇ ਵੀ ਇਸ ਮੁੰਡੇ ਦੀ ਮੌਤ ਹੋ ਜਾਂਦੀ ਹੈ, ਪਰ ਕਿਸੇ ਨੇ ਇਹ ਟੈਸਟ ਨਹੀਂ ਕਰਵਾਇਆ ਕਿ ਇਸ ਨੂੰ ਕੀ ਬਿਮਾਰੀ ਸੀ, ਕੀ ਗੱਲ ਸੀ। ਹੁਣ ਜੋ ਇਹ ਕੁੜੀ ਹੁੰਦੀ ਹੈ, ਇਸ ਦੀ ਉਮਰ ਲਗਭਗ ਸਤਾਈ ਸਾਲ ਹੋ ਜਾਂਦੀ ਹੈ।
ਪੇਕੇ ਵਾਲੇ ਵੀ ਇਸ ਦੀ ਜ਼ਿੰਮੇਵਾਰੀ ਓਟਣ ਨੂੰ ਤਿਆਰ ਨਹੀਂ ਸੀ, ਕਿਉਂਕਿ ਉਹ ਕਹਿੰਦੇ ਸੀ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਕਿ ਤੇਰਾ ਖਰਚਾ ਚਲਾ ਸਕੀਏ, ਤੇ ਸਹੁਰੇ ਵੀ ਇਸ ਨੂੰ ਨਾ ਕਰ ਦਿੰਦੇ ਆ ਕਿ ਅਸੀਂ ਵੀ ਤੇਰਾ ਖਰਚਾ ਨਹੀਂ ਚਲਾ ਸਕਦੇ। ਹੁਣ ਲੈ ਦੇ ਕੇ ਸਿਰਫ ਇਸ ਕੋਲ ਉਹ ਘਰ ਹੁੰਦਾ ਜਿਸ ਵਿੱਚ ਇਹ ਆਪਣੇ ਪਤੀ ਨਾਲ ਰਹਿੰਦੀ ਸੀ। ਹੁਣ ਇਕੱਲੇ ਘਰ ਨਾਲ ਨਹੀਂ ਸਰਦਾ, ਜ਼ਿੰਦਗੀ ਜਿਉਣ ਲਈ ਪੈਸੇ ਦੀ ਲੋੜ ਹੈ, ਕਿਉਂਕਿ ਖਾਣ ਲਈ ਅਨਾਜ ਦੀ ਲੋੜ ਹੈ, ਸਾਰੀਆਂ ਸਹੂਲਤਾਂ ਦੀ ਹੀ ਲੋੜ ਹੁੰਦੀ ਹੈ ਬੰਦੇ ਨੂੰ। ਤਾਂ ਹੁਣ ਇਸ ਨੇ ਸੋਚਿਆ ਕਿ ਮੈਂ ਕੀ ਕਰਾਂ, ਕਿਉਂਕਿ ਇਸ ਨੇ ਕੋਈ ਕੰਮ ਤਾਂ ਕੀਤਾ ਨਹੀਂ ਸੀ, ਇਹ ਤਾਂ ਘਰ ਦਾ ਹੀ ਕੰਮ ਕਰਦੀ ਸੀ। ਪਰ ਜਦੋਂ ਮਜਬੂਰੀ ਹੁੰਦੀ ਹੈ ਤਾਂ ਮਜਬੂਰੀ ਬੰਦੇ ਤੋਂ ਸਭ ਕੁਝ ਕਰਵਾਉਂਦੀ ਹੈ। ਇਸ ਨੂੰ ਕਿਸੇ ਨੇ ਦੱਸਿਆ ਕਿ ਕੁਝ ਸਰਕਾਰੀ ਸਕੀਮਾਂ ਨੇ, ਤੂੰ ਉਸ ਦਾ ਲਾਭ ਲੈ ਸਕਦੀ ਆਂ, ਜਿਵੇਂ ਕਿ ਤੂੰ ਰਾਸ਼ਨ ਕਾਰਡ ਬਣਵਾ ਸਕਦੀ ਆਂ, ਉਸ ਦੇ ਨਾਲ ਤੇਰੇ ਘਰ ਮਹੀਨੇ ਦੇ ਚਾਰ ਪੰਜ ਕਿਲੋ ਚੌਲ ਆ ਜਾਇਆ ਕਰਨਗੇ। ਤੇ ਕਿਸੇ ਨੇ ਇਸ ਨੂੰ ਦੱਸਿਆ ਕਿ ਇੱਕ vidhva pension ਵੀ ਲੱਗਦੀ ਹੈ, ਜੇ vidhva pension ਲੱਗ ਗਈ ਤਾਂ ਤੇਰੇ ਖਾਤੇ ਦੇ ਵਿੱਚ ਮਹੀਨੇ ਦੀ ਮਹੀਨੇ ਹਜ਼ਾਰ ਪੰਜ ਸੌ ਰੁਪਈਆ ਆ ਜਾਇਆ ਕਰੇਗਾ। ਤੇ ਇਸ ਨੇ ਇਹ ਵੀ ਸੋਚਿਆ ਕਿ ਜੇ ਮੇਰਾ ਰਾਸ਼ਨ ਕਾਰਡ ਬਣ ਜਾਵੇ ਤਾਂ ਮੈਂ ਮਨਰੇਗਾ ਵਿੱਚ ਦਿਹਾੜੀ ਕਰ ਲਵਾਂਗੀ, ਦੋ ਸੌ ਪੈਂਤੀ ਰੁਪਏ ਦਿਹਾੜੀ ਆ, ਉਹ ਮੈਨੂੰ ਮਿਲ ਜਾਇਆ ਕਰੇਗੀ, ਮੈਨੂੰ ਜ਼ਿੰਦਗੀ ਜਿਉਣ ਲਈ ਇੰਨਾ ਬਹੁਤ ਹੈ। ਜਦੋਂ ਇਸ ਨੇ ਰਾਸ਼ਨ ਕਾਰਡ ਬਣਵਾਉਣ ਲਈ ਤੇ vidhva pension ਲਵਾਉਣ ਲਈ ਕਿਸੇ ਨਾਲ ਗੱਲ ਕੀਤੀ ਤਾਂ ਉਸ ਨੇ ਕਿਹਾ ਕਿ ਤੂੰ ਜੋ ਪਿੰਡ ਦਾ ਪ੍ਰਧਾਨ ਹੈ ਉਸ ਦੇ ਕੋਲ ਚਲੀ ਜਾ, ਉਹ ਤੇਰਾ ਕਾਰਡ ਵੀ ਬਣਵਾ ਦੇਵੇਗਾ ਤੇ ਤੇਰੀ ਪੈਨਸ਼ਨ ਵੀ ਲਵਾ ਦੇਵੇਗਾ। ਹੁਣ ਇਹ ਔਰਤ ਪ੍ਰਧਾਨ ਕੋਲ ਜਾਂਦੀ ਹੈ, ਪਿੰਡ ਦੇ ਪ੍ਰਧਾਨ ਕੋਲ। ਪਿੰਡ ਦਾ ਪ੍ਰਧਾਨ ਇਸ ਔਰਤ ਨੂੰ ਦੇਖਦਾ ਤੇ ਇਹ ਕਹਿੰਦੀ ਹੈ ਕਿ ਮੈਂ ਰਾਸ਼ਨ ਕਾਰਡ ਬਣਵਾਉਣਾ ਤੇ ਆਪਣੀ vidhva pension ਲਵਾਉਣੀ ਹੈ। ਪ੍ਰਧਾਨ ਨੇ ਸੋਚਿਆ ਕਿ ਇਸ ਕੋਲ ਰਿਸ਼ਵਤ ਦੇ ਨਾਂ ਤੇ ਤਾਂ ਕੁਝ ਹੈ ਹੀ ਨਹੀਂ, ਜਾਣੀ ਇਹ ਤਾਂ ਬਹੁਤ ਗਰੀਬ ਹੈ, ਇਹ ਪੈਸਾ ਤਾਂ ਦੇ ਹੀ ਨਹੀਂ ਸਕਦੀ। ਪਰ ਪ੍ਰਧਾਨ ਦੀ ਇਸ ਉੱਤੇ ਨੀਅਤ ਫਿੱਟ ਜਾਂਦੀ ਹੈ। ਪ੍ਰਧਾਨ ਸੋਚਦਾ ਕਿ ਰਿਸ਼ਵਤ ਦੇ ਰੂਪ ਦੇ ਵਿੱਚ ਮੈਂ ਇਸ ਦੇ ਜਿਸਮ ਦਾ ਸੌਦਾ ਕਰਾਂਗਾ, ਤੇ ਉਹ ਇਸ ਨੂੰ ਕਹਿੰਦਾ ਕਿ ਤੈਨੂੰ ਮੇਰੇ ਨਾਲ ਸਰੀਰਕ ਸੰਬੰਧ ਬਣਾਉਣੇ ਪੈਣਗੇ, ਉਸ ਤੋਂ ਬਾਅਦ ਹੀ ਤੇਰਾ ਰਾਸ਼ਨ ਕਾਰਡ ਬਣੂ, ਉਸ ਤੋਂ ਬਾਅਦ ਹੀ ਤੇਰੀ vidhva pension ਲੱਗੂ। ਹੁਣ ਇਹ ਗਰੀਬ ਔਰਤ, ਮਜਬੂਰ ਔਰਤ ਪਹਿਲਾਂ ਤਾਂ ਉਸ ਨੂੰ ਨਾ ਕਰਦੀ ਹੈ, ਪਰ ਫਿਰ ਇਸ ਨੇ ਸੋਚਿਆ ਕਿ ਆਖਰ ਇਹ ਕੰਮ ਕਰਨਾ ਹੀ ਪਊਗਾ, ਕਿਉਂਕਿ ਨਹੀਂ ਤਾਂ ਮੇਰੀ ਪੈਨਸ਼ਨ ਨਹੀਂ ਲੱਗਣੀ ਤੇ ਮੇਰਾ ਰਾਸ਼ਨ ਕਾਰਡ ਨਹੀਂ ਬਣਨਾ। ਹੁਣ ਇਹ ਔਰਤ ਇਸ ਪ੍ਰਧਾਨ ਦੇ ਨਾਲ ਸੰਬੰਧ ਬਣਾਉਂਦੀ ਹੈ। ਸੰਬੰਧ ਬਣਾਉਣ ਤੋਂ ਬਾਅਦ ਇਹ ਪ੍ਰਧਾਨ ਇਸ ਔਰਤ ਨੂੰ ਕਹਿੰਦਾ ਕਿ ਜੋ ਮੈਂ ਕਰਨਾ ਸੀ ਉਹ ਕਰ ਦਿੱਤਾ, ਹੁਣ ਤੂੰ ਇਸ ਤੋਂ ਬਾਅਦ ਇਹ ਫਾਈਲ ਨੂੰ ਸੈਕਟਰੀ ਦੇ ਕੋਲ ਲੈ ਜਾ। ਹੁਣ ਇਹ ਔਰਤ ਫਾਈਲ ਸੈਕਟਰੀ ਦੇ ਕੋਲ ਲੈ ਕੇ ਜਾਂਦੀ ਹੈ। ਸੈਕਟਰੀ ਨੂੰ ਵੀ ਲੱਗਦਾ ਕਿ ਇਸ ਕੋਲ ਤਾਂ ਕੁਝ ਵੀ ਨਹੀਂ। ਰਿਸ਼ਵਤ ਤੋਂ ਬਗੈਰ ਆਪਣੇ ਦੇਸ਼ ਦੇ ਵਿੱਚ ਬਹੁਤ ਘੱਟ ਐਦਾਂ ਦੇ ਅਧਿਕਾਰੀ ਨੇ, ਐਦਾਂ ਦੇ ਲੀਡਰ ਨੇ, ਐਦਾਂ ਦੇ ਪੰਚ ਸਰਪੰਚ ਨੇ ਜੋ ਕਿਸੇ ਦਾ ਕੰਮ ਕਰ ਦੇਣ। ਹੁਣ ਸੈਕਟਰੀ ਨੂੰ ਲੱਗਦਾ ਹੈ ਕਿ ਇਸ ਕੋਲ ਕੋਈ ਪੈਸਾ ਤਾਂ ਹੈ ਨਹੀਂ, ਕਿਉਂ ਨਾ ਇਸ ਦੀ ਇੱਜ਼ਤ ਹੀ ਲੁੱਟ ਲਿੱਤੀ ਜਾਵੇ। ਜਾਣੀ ਉਸ ਨੇ ਵੀ ਇਸ ਦੇ ਨਾਲ ਇਸ ਦੇ ਜਿਸਮ ਦਾ ਸੌਦਾ ਕੀਤਾ। ਰਿਸ਼ਵਤ ਦੇ ਨਾਂ ਤੇ ਇਸ ਤੋਂ ਇਸ ਨੂੰ ਕਿਹਾ ਕਿ ਤੈਨੂੰ ਮੇਰੇ ਨਾਲ ਸੌਣਾ ਪਵੇਗਾ। ਹੁਣ ਇਹ ਮਜਬੂਰ ਔਰਤ ਸੋਚਦੀ ਹੈ ਕਿ ਪਹਿਲਾਂ ਪ੍ਰਧਾਨ ਨੇ ਮੇਰੀ ਇੱਜ਼ਤ ਲੁੱਟ ਲਈ, ਹੁਣ ਜੇ ਇਹ ਲੁੱਟ ਲਏਗਾ ਤਾਂ ਕੀ ਫਰਕ ਪੈਂਦਾ ਹੈ। ਹੁਣ ਇਹ ਸੈਕਟਰੀ ਵੀ ਇਸ ਦੇ ਨਾਲ ਸੰਬੰਧ ਬਣਾਉਂਦਾ ਹੈ। ਉਸ ਤੋਂ ਬਾਅਦ ਫਾਈਲ ਅੱਗੇ ਤੁਰਦੀ ਹੈ ਤੇ ਅੱਗੇ ਜਦੋਂ ਫਾਈਲ ਤੁਰਦੀ ਹੈ, ਜਿੰਨੇ ਬਾਬੂ, ਜਿੰਨੇ ਕਰਮਚਾਰੀ ਅੱਗੇ ਮਿਲਦੇ ਨੇ, ਉਹ ਸਭ ਇਸ ਤੋਂ ਰਿਸ਼ਵਤ ਦੇ ਨਾਂ ਤੇ ਇਸ ਦਾ ਜਿਸਮ ਮੰਗਦੇ ਨੇ। ਲਗਭਗ ਨੌ ਦਸ ਥਾਂ ਤੇ ਇਸ ਨੂੰ ਜਾਣਾ ਪੈਂਦਾ ਤੇ ਨੌ ਦਸ ਥਾਂ ਤੇ ਹੀ ਇਸ ਦੀ ਇੱਜ਼ਤ ਲੁੱਟੀ ਜਾਂਦੀ ਹੈ। ਰਿਸ਼ਵਤ ਦੇ ਨਾਂ ਤੇ ਇਸ ਦੇ ਜਿਸਮ ਨੂੰ ਨੋਚਿਆ ਜਾਂਦਾ ਹੈ। ਹੁਣ ਤਕਰੀਬਨ ਤੇਰਾਂ ਅਧਿਕਾਰੀ ਕਰਮਚਾਰੀਆਂ ਨੇ ਇਸ ਦੇ ਜਿਸਮ ਨੂੰ ਲੁੱਟਿਆ, ਇਸ ਦਾ ਸਰੀਰਕ ਸ਼ੋਸ਼ਣ ਕੀਤਾ। ਉਸ ਤੋਂ ਲਗਭਗ ਤਿੰਨ ਮਹੀਨੇ ਬਾਅਦ ਇਹ ਔਰਤ ਬਿਮਾਰ ਹੋ ਜਾਂਦੀ ਹੈ। ਬਿਮਾਰ ਹੋਣ ਤੋਂ ਬਾਅਦ ਇਹ ਪਿੰਡ ਦੇ ਡਾਕਟਰਾਂ ਕੋਲ ਜਾਂਦੀ ਹੈ, ਝੋਲਾ ਛਾਪ ਡਾਕਟਰ ਹੁੰਦੇ ਆ, ਉਹਨਾਂ ਕੋਲ ਜਾ ਕੇ ਜਦੋਂ ਇਹ ਦਵਾਈ ਲੈਂਦੀ ਹੈ ਤਾਂ ਇਹ ਠੀਕ ਨਹੀਂ ਹੁੰਦੀ। ਉਸ ਤੋਂ ਬਾਅਦ ਫਿਰ ਇਹ ਪ੍ਰਧਾਨ ਕੋਲ ਜਾਂਦੀ ਹੈ। ਪ੍ਰਧਾਨ ਨੂੰ ਕਹਿੰਦੀ ਹੈ ਕਿ ਮੈਂ ਬਿਮਾਰ ਰਹਿੰਦੀ ਹਾਂ, ਮੈਨੂੰ ਕੋਈ ਡਾਕਟਰ ਦੱਸੋ, ਮੇਰਾ ਇਲਾਜ ਕਰਵਾਓ। ਤਾਂ ਪ੍ਰਧਾਨ ਇਸ ਨੂੰ ਇੱਕ ਡਾਕਟਰ ਕੋਲ ਭੇਜਦਾ ਹੈ ਤੇ ਉਹ ਡਾਕਟਰ ਇਸ ਨੂੰ ਕਹਿੰਦਾ ਹੈ ਕਿ ਤੂੰ ਟੈਸਟ ਕਰਵਾ, ਤੂੰ ਆਪਣਾ ਖੂਨ ਟੈਸਟ ਕਰਵਾ। ਇਹ ਖੂਨ ਟੈਸਟ ਕਰਵਾਉਂਦੀ ਹੈ। ਖੂਨ ਟੈਸਟ ਕਰਵਾਉਣ ਤੋਂ ਬਾਅਦ ਜੋ ਰਿਪੋਰਟ ਆਉਂਦੀ ਹੈ ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਉਸ ਰਿਪੋਰਟ ਵਿੱਚ ਆਉਂਦਾ ਕਿ ਇਹ ਔਰਤ ਐਚ ਆਈ ਵੀ ਪੋਜ਼ੀਟਿਵ ਹੈ, ਜਾਣੀ ਇਸ ਨੂੰ ਏਡਜ਼ ਹੈ। ਇਹ ਗੱਲ ਜਦੋਂ ਪ੍ਰਧਾਨ ਨੂੰ ਪਤਾ ਲੱਗਦੀ ਹੈ ਤਾਂ ਪ੍ਰਧਾਨ ਦੇ ਪੈਰਾਂ ਹੇਠੋਂ ਵੀ ਜ਼ਮੀਨ ਨਿਕਲ ਜਾਂਦੀ ਹੈ ਕਿ ਇਹ ਕਿੱਦਾਂ ਹੋ ਸਕਦਾ ਹੈ। ਉਸ ਤੋਂ ਬਾਅਦ ਪ੍ਰਧਾਨ ਇਸ ਨੂੰ ਗੋਰਖਪੁਰ ਦੇ ਇੱਕ ਸਰਕਾਰੀ ਹਸਪਤਾਲ ਵਿੱਚ ਭੇਜਦਾ ਹੈ, ਕਿਉਂਕਿ ਪ੍ਰਧਾਨ ਨੇ ਸੋਚਿਆ ਕਿ ਇਹ ਰਿਪੋਰਟ ਗਲਤ ਹੈ, ਇੱਕ ਵਾਰ ਫੇਰ ਰਿਪੋਰਟ ਕਰਾ। ਹੁਣ ਗੋਰਖਪੁਰ ਦੇ ਸਰਕਾਰੀ ਹਸਪਤਾਲ ਵਿੱਚ ਇਹ ਔਰਤ ਜਾਂਦੀ ਹੈ ਤੇ ਜਾ ਕੇ ਆਪਣਾ ਬਲੱਡ ਟੈਸਟ ਕਰਵਾਉਂਦੀ ਹੈ, ਜਾਣੀ ਐਚ ਆਈ ਵੀ ਟੈਸਟ ਕਰਵਾਉਂਦੀ ਹੈ। ਪਰ ਐਚ ਆਈ ਵੀ ਪੋਜ਼ੀਟਿਵ ਹੁੰਦੀ ਹੈ, ਜਾਣੀ ਰਿਪੋਰਟ ਪੋਜ਼ੀਟਿਵ ਆਉਂਦੀ ਹੈ। ਹੁਣ ਇਹ ਗੱਲ ਸੁਣ ਕੇ ਹਾਹਾਕਾਰ ਮੱਚ ਜਾਂਦੀ ਹੈ। ਇਹ ਤੇਰਾਂ ਦੇ ਤੇਰਾਂ ਅਧਿਕਾਰੀ, ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਔਰਤ ਤਾਂ ਐਚ ਆਈ ਵੀ ਪੋਜ਼ੀਟਿਵ ਹੈ, ਉਸ ਤੋਂ ਬਾਅਦ ਇਹ ਸਾਰੇ ਆਪਣਾ ਟੈਸਟ ਕਰਵਾਉਂਦੇ ਨੇ ਤੇ ਤੇਰਾਂ ਦੇ ਤੇਰਾਂ ਇਹ ਰਿਸ਼ਵਤਖੋਰ, ਜਿਨ੍ਹਾਂ ਨੇ ਇਸ ਮਜਬੂਰ ਔਰਤ ਦਾ ਜਿਸਮ ਨੋਚਿਆ ਸੀ, ਤੇਰਾਂ ਦੇ ਤੇਰਾਂ ਐਚ ਆਈ ਵੀ ਪੋਜ਼ੀਟਿਵ ਪਾਏ ਜਾਂਦੇ ਨੇ। ਇਹਨਾਂ ਦੀ ਰਿਪੋਰਟ ਪੋਜ਼ੀਟਿਵ ਆਉਂਦੀ ਹੈ ਤੇ ਇਹ ਖਬਰ ਲੀਕ ਹੋ ਜਾਂਦੀ ਹੈ। ਇਹ ਗੱਲ ਪਿੰਡ ਵਿੱਚੋਂ ਹੁੰਦੀ ਹੋਈ ਸਰਕਾਰੀ ਅਫਸਰਾਂ ਤੱਕ ਪਹੁੰਚਦੀ ਹੈ, ਤਾਂ ਇਸ ਦੀ ਜਾਂਚ ਕੀਤੀ ਜਾਂਦੀ ਹੈ ਤੇ ਪਤਾ ਲੱਗਦਾ ਕਿ ਇਹ ਤੇਰਾਂ ਦੇ ਤੇਰਾਂ ਐਚ ਆਈ ਵੀ ਪੋਜ਼ੀਟਿਵ ਨੇ ਤੇ ਵਿਆਹੇ ਹੋਏ ਨੇ ਤੇ ਕੁਝ ਤਾਂ ਇਹਨਾਂ ਦੇ ਵਿੱਚ ਜਵਾਨ ਵੀ ਹੁੰਦੇ ਨੇ, ਪਰ ਇਹਨਾਂ ਨੇ ਇੱਕ ਮਜਬੂਰ ਔਰਤ ਦੀ ਇੱਜ਼ਤ ਲੁੱਟੀ ਹੁੰਦੀ ਹੈ। ਉਸ ਦੇ ਕਾਰਨ, ਉਸ ਦੇ ਬਦਲੇ ਇਹਨਾਂ ਨੂੰ ਸਭ ਨੂੰ ਐਚ ਆਈ ਵੀ ਮਿਲਦਾ ਹੈ। ਜਿਵੇਂ ਕਹਿੰਦੇ ਨੇ ਕਿ ਪਰਮਾਤਮਾ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ ਹੁੰਦੀ, ਪਰ ਜਦੋਂ ਉਹ ਪੈਂਦੀ ਹੈ ਤਾਂ ਵੱਡੇ ਵੱਡਿਆਂ ਦੇ ਹੋਸ਼ ਟਿਕਾਣੇ ਲਗਾ ਦਿੰਦੀ ਹੈ। ਇਹ ਸਭ ਨੇ ਇੱਕ ਮਜਬੂਰ ਔਰਤ ਦਾ ਫਾਇਦਾ ਉਠਾਇਆ ਸੀ ਤੇ ਉਸ ਦੀ ਇੱਜ਼ਤ ਲੁੱਟੀ ਸੀ। ਇਸ ਕਾਰਨ ਇਹ ਸਾਰਿਆਂ ਨੂੰ ਐਚ ਆਈ ਵੀ ਹੋ ਗਿਆ। ਪਰ ਬੇਕਸੂਰ ਇਹਨਾਂ ਦੀਆਂ ਪਤਨੀਆਂ, ਉਹਨਾਂ ਨਾਲ ਵੀ ਇਹਨਾਂ ਨੇ ਸਬੰਧ ਬਣਾਏ ਹੋਣਗੇ। ਇਸ ਗੱਲ ਦੀ ਕੋਈ ਪੁਸ਼ਟੀ ਤਾਂ ਨਹੀਂ ਹੋਈ ਕਿ ਉਹ ਐਚ ਆਈ ਵੀ ਪੋਜ਼ੀਟਿਵ ਹੋਈਆਂ ਜਾਂ ਨਹੀਂ ਹੋਈਆਂ, ਪਰ ਜੇ ਇਹਨਾਂ ਨੇ ਉਹਨਾਂ ਨਾਲ ਸਬੰਧ ਬਣਾਏ ਹੋਏ ਤਾਂ ਉਹ ਵੀ ਵਿਚਾਰੀਆਂ ਬੇਕਸੂਰ ਐਚ ਆਈ ਵੀ ਪੋਜ਼ੀਟਿਵ ਹੋ ਗਈਆਂ ਹੋਣਗੀਆਂ ਤੇ ਉਹਨਾਂ ਤੱਕ ਵੀ ਇਹ ਬਿਮਾਰੀ ਪਹੁੰਚੀ ਹੋਵੇਗੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਆਲੇ ਦੁਆਲੇ ਦੇ ਵਿੱਚ, ਆਪਣੇ ਦੇਸ਼ ਦੇ ਵਿੱਚ ਹੋ ਰਹੀਆਂ ਨੇ, ਕਿਵੇਂ ਮਜਬੂਰ ਔਰਤ ਦਾ ਫਾਇਦਾ ਉਠਾਇਆ ਗਿਆ ਤੇ ਉਸ ਦੀ ਇੱਜ਼ਤ ਲੁੱਟੀ ਗਈ, ਪਰ ਉਹਨਾਂ ਦੇ ਕਰਮਾਂ ਦੀ ਸਜ਼ਾ ਉਹਨਾਂ ਨੂੰ ਪ੍ਰਮਾਤਮਾ ਨੇ ਦਿੱਤੀ ਤੇ ਉਹਨਾਂ ਨੂੰ ਇਹੋ ਜਿਹੀ ਲਾ ਇਲਾਜ ਬਿਮਾਰੀ ਲੱਗ ਗਈ ਜਿਸ ਦਾ ਕੋਈ ਇਲਾਜ ਹੀ ਨਹੀਂ। ਹੁਣ ਉਹ ਸਾਰੇ ਆਪਣੀ ਮੌਤ ਨੂੰ ਉਡੀਕ ਰਹੇ ਆ। ਇਸ ਲਈ ਕਹਿੰਦੇ ਨੇ ਕਿ ਕਦੇ ਵੀ ਮਜਬੂਰੀ ਦਾ, ਕਿਸੇ ਦੀ ਮਜਬੂਰੀ ਦਾ ਫਾਇਦਾ ਨਾ ਉਠਾਓ, ਕਿਉਂਕਿ ਉਹ ਪਰਮਾਤਮਾ ਤੁਹਾਨੂੰ ਦੇਖ ਰਿਹਾ ਹੈ। ਰਿਸ਼ਵਤ ਲੈਣੀ ਗੁਨਾਹ ਗੀ, ਰਿਸ਼ਵਤ ਲੈਣੀ ਪਾਪ ਹੈ। ਕਿਸੇ ਦੀ ਮਜਬੂਰੀ ਦਾ ਫਾਇਦਾ ਉਠਾਉਣਾ ਵੀ ਮਹਾਪਾਪ ਹੈ। ਇਸ ਲਈ ਰਿਸ਼ਵਤ ਨਾ ਲਓ, ਬੇਨਤੀ ਹੈ, ਕਿਉਂਕਿ ਜਦੋਂ ਕਿਸੇ ਕਰਮਚਾਰੀ ਦਾ ਤਨਖਾਹ ਲੈ ਕੇ ਢਿੱਡ ਨਹੀਂ ਭਰਦਾ ਤਾਂ ਮਜਬੂਰ ਔਰਤ ਜਾਂ ਮਜਬੂਰ ਬੰਦਾ ਜੋ ਤਿੰਨ ਚਾਰ ਸੌ ਰੁਪਿਆ ਦਿਹਾੜੀ ਕਮਾਉਂਦਾ ਹੈ, ਉਸ ਦੇ ਪੈਸੇ ਲੈ ਕੇ, ਉਸ ਤੋਂ ਰਿਸ਼ਵਤ ਲੈ ਕੇ ਬੰਦਾ ਕਿੱਥੇ ਜਾਵੇਗਾ? ਪਰਮਾਤਮਾ ਉਸ ਨੂੰ ਕਿਵੇਂ ਮਾਫ ਕਰੇਗਾ? ਸੋ ਐਦਾਂ ਹੀ ਫਿਰ ਉਹਨਾਂ ਨੂੰ ਸਜ਼ਾਵਾਂ ਮਿਲਦੀਆਂ ਨੇ ਤੇ ਫਿਰ ਆਖਰ ਉਹ ਸੋਚਦੇ ਨੇ ਕਿ ਅਸੀਂ ਗਰੀਬਾਂ ਦਾ ਖੂਨ ਚੂਸਿਆ ਸੀ, ਇਸ ਕਾਰਨ ਹੀ ਸਾਡੇ ਨਾਲ ਇਹ ਹੋਇਆ। ਇਸ ਲਈ ਬੇਨਤੀ ਹੈ ਕਿ ਆਪਾਂ ਆਪਣੇ ਦੇਸ਼ ਨੂੰ ਵਧੀਆ ਬਣਾਈਏ, ਪ੍ਰਣ ਕਰੀਏ ਕਿ ਰਿਸ਼ਵਤ ਨਾ ਲਵਾਂਗੇ ਤੇ ਨਾ ਹੀ ਦਵਾਂਗੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।